ਕੀ ਤੁਹਾਡਾ ਰਾਜ ਹੈਗਾ ਸੰਗਰੂਰ ਵਾਲਿਓ? ਕੀ ਆਪਣਾ ਰਾਜ ਹੈ ਪੰਜਾਬ 'ਚ? ਅੱਜ ਮੈਂ ਕੋਲ ਕੋਲ ਲਿਸਟ ਹੈ, ਦੇਖੋ, ਸੂਬਾ ਆਪਣਾ, ਮੁੱਖ ਮੰਤਰੀ ਭਗਵੰਤ ਮਾਨ ਨਹੀਂ ਹੈ। ਉਹਨੂੰ ਤਾਂ ਕੋਠੀ ਦਿੱਤੀ ਹੈ, ਇੱਕ ਪੇਟੀ ਦਾਰੂ ਦੀ ਆ ਜਾਂਦੀ ਹੈ, ਹੋਰ ਉਹਦੇ ਕੋਲੇ ਕੋਈ ਨਹੀਂ ਹੈ। ਦੋ ਚੀਜ਼ਾਂ ਹੀ ਆ ਉਹਦੇ ਕੋਲੇ ਕਿ ਸਵੇਰੇ ਸਵੇਰੇ ਠੇਕੇ ਤੋਂ ਹੁਣ ਦੇ ਅਫਸਰ ਨੇ ਇਹਨੂੰ, ਕੇਜਰੀਵਾਲ ਨੇ ਇਹਨੂੰ ਪੇਟੀ ਭੇਜ ਦਿਆ ਕਰੋ, ਇਹਨੂੰ ਕਮਰੇ 'ਚ ਹੀ ਰਹਿਣ ਦਿਓ। ਅਸਲੀ ਮੁੱਖ ਮੰਤਰੀ ਕੇਜਰੀਵਾਲ ਹੈ। ਤੁਸੀਂ ਪਿਛਲੇ ਚਾਰ ਸਾਲ ਦੇਖ ਲਓ, ਜੇ ਕਿਸੇ ਗਲੀ ਦਾ ਵੀ ਉਦਘਾਟਨ ਕਰਨਾ ਕੇਜਰੀਵਾਲ ਆ ਕੇ ਕਰਦਾ, ਭਗਵੰਤ ਮਾਨ ਨਹੀਂ ਕਰਦਾ। ਹੁਣ ਕੀ ਹੈ? ਹੁਣ ਇੰਨਾ ਅੱਗੇ ਚਲੇ ਗਏ, ਕੇਜਰੀਵਾਲ ਨੇ ਸਿਸੋਡੀਆ ਨੂੰ ਚੰਡੀਗੜ੍ਹ ਹੀ ਬਿਠਾਤਾ। ਕੇਜਰੀਵਾਲ ਨੇ ਮੋਹਾਲੀ ਆਪਣੀ ਕੋਠੀ ਲੈ ਲਈ ਨਵੀਂ, ਚਾਲੀ ਕਰੋੜ ਰੁਪਇਆ ਸਰਕਾਰ ਦਾ ਲਾ ਕੇ ਕੋਠੀ ਤਿਆਰ ਕਰ ਲਈ, ਜਿੱਥੇ ਮੋਹਾਲੀ ਰਹਿੰਦਾ ਕੇਜਰੀਵਾਲ, ਸਿਸੋਡੀਆ ਮੁੱਖ ਮੰਤਰੀ ਦੀ ਕੋਠੀ ਦੇ ਨਾਲ ਰਹਿੰਦਾ, ਨਾਲ ਜੈਨ ਹੈ। ਅੱਧੇ ਮਹਿਕਮੇ ਪੰਜਾਬ ਸਰਕਾਰ ਦੇ ਸਿਸੋਡੀਆ ਦੇਖਦਾ ਤੇ ਅੱਧੇ ਮਹਿਕਮੇ ਜੈਨ ਦੇਖਦਾ। ਤੁਸੀਂ ਦੇਖ ਲਓ, ਸੂਬਾ ਆਪਣਾ, ਸੂਬਾ ਆਪਣਾ, ਤੇ ਮੈਂਬਰ ਪਾਰਲੀਮੈਂਟ ਕਿਹਨੂੰ ਬਣਾਇਆ? ਸੰਦੀਪ ਪਾਠਕ, ਵਿਕਰਮਜੀਤ ਸਾਹਨੀ, ਰਾਘਵ ਚੱਢਾ। ਤੁਸੀਂ ਪਿਛਲੇ ਚਾਰ ਸਾਲ ਦੇਖ ਲਓ, ਰਾਜ ਸਭਾ ਵਿੱਚ ਜਦੋਂ ਕੋਈ ਪਾਣੀਆਂ ਦੀ ਗੱਲ ਆਈ, ਪੰਜਾਬ ਦੀ ਗੱਲ ਆਈ, ਆ ਚੁੱਪ ਹੋ ਜਾਂਦੇ ਆ, ਕਿਉਂਕਿ ਆ ਤੁਹਾਡੀ ਫੌਜ ਨਹੀਂ, ਉਹਨਾਂ ਵਾਸਤੇ ਪੰਜਾਬ ਕੁਛ ਨਹੀਂ। ਆ ਤਾਂ ਇੱਕ ਸਾਧਨ ਆ ਲੁੱਟਣ ਦਾ। ਆ ਜਿਵੇਂ ਤੇ ਇੱਕ ਹੋਰ ਗੱਲ ਦੱਸਾਂ, ਮੈਂ ਇਹਦੇ ਕੋਲ ਮੈਂ ਹੈਰਾਨ ਰਹਿ ਗਿਆ, ਮੈਂ ਲਿਸਟ ਮੰਗਾਈ ਅੱਜ। ਜਿਹੜਾ ਚੀਫ ਮਿਨਿਸਟਰ ਦਾ ਚੀਫ ਐਡਵਾਈਜ਼ਰ ਹੈ ਵੈਭਵ ਕੁਮਾਰ, ਉਹ ਵੀ ਦਿੱਲੀੋਂ। ਚੀਫ ਮਿਨਿਸਟਰ ਦਾ ਦਫ਼ਤਰ ਸਾਰਾ ਪ੍ਰਿੰਸੀਪਲ ਦੇਖਦਾ ਹੈ, ਉਹ ਵਿਜੇ ਨਾਇਰ, ਉਹ ਵੀ ਦਿੱਲੋਂ ਦਿੱਲੀੋਂ। ਹੈਲਥ ਮਿਨਿਸਟਰ ਦਾ ਓਐਸਡੀ ਸ਼ਾਲਿਨੀ ਮਿੱਤਰਾ, ਉਹ ਵੀ ਦਿੱਲੀੋਂ। ਅਰਵਿੰਦ ਮੋਦੀ ਪੰਜਾਬ ਫਾਈਨੈਂਸ਼ੀਅਲ ਐਡਵਾਈਜ਼ਰ ਵੀ ਦਿੱਲੀੋਂ। ਰੀਨਾ ਗੁਪਤਾ ਚੇਅਰਮੈਨ ਪੋਲੂਸ਼ਨ ਬੋਰਡ, ਉਹ ਵੀ ਦਿੱਲੀੋਂ। ਇੰਡਸਟਰੀਅਲ ਡਿਵੈਲਪਮੈਂਟ ਬੋਰਡ ਦਾ ਦੀਪਕ ਚੌਹਾਨ, ਉਹ ਵੀ ਯੂਪੀ ਤੋਂ। ਰਕੇਸ਼ ਗੋਇਲ ਰੇਰਾ ਦਾ ਚੇਅਰਮੈਨ ਹੈ, ਉਹ ਵੀ ਯੂਪੀ ਤੋਂ। ਮਹੇਸ਼ ਪੁਰੀ ਵਿਜੀਲੈਂਸ ਵਿੱਚ ਬਿਠਾਤਾ ਝੂਠੇ ਕੇਸ ਕਰਨ ਵਾਸਤੇ, ਉਹ ਵੀ ਦਿੱਲੀੋਂ। ਹਲੇ ਬਹੁਤ ਵੱਡੀ ਲਿਸਟ ਹੈ। ਇਹ ਆਪਣੇ ਆ ਜਿਹੜੇ ਤੁਹਾਡੇ ਇੱਥੇ ਹਰਜੋਤ ਬੈਂਸ ਹੈ ਜਾਂ ਚੀਮਾ ਹੈ, ਆ ਤਾਂ ਕੱਲੇ ਦਸਤਖਤ ਕਰਨ ਵਾਸਤੇ ਰੱਖੇ, ਇਹਨਾਂ ਕੋਲੇ ਕੁਝ ਨਹੀਂ ਹੈ। ਮੈਂ ਪੁੱਛਣਾ ਚਾਹਣਾ ਸੰਗਰੂਰ ਵਾਲਿਓ, ਮੁੱਖ ਮੰਤਰੀ ਹੈ ਜ਼ਿਲ੍ਹੇ ਦਾ, ਕਿੰਨੀ ਵਾਰ ਤੁਹਾਡੇ ਕੋਲੇ ਆਇਆ ਹੈ? ਕਿੰਨੀ ਵਾਰ ਆਇਆ ਜੀ?
ਕਿੰਨੀ ਵਾਰ ਤੁਹਾਡੇ ਕੋਲੇ ਆ ਕੇ ਮੈਨੂੰ ਇੱਕ ਦੱਸ ਦਿਓ, ਇੱਕ ਸੜਕ ਦੱਸ ਦਿਓ ਜਿਹੜੀ ਨਵੀਂ ਬਣਾਈ ਹੋਏ ਚਾਰ ਸਾਲਾਂ 'ਚ, ਇੱਕ ਨਵੀਂ ਕੱਸੀ ਕੱਢੀ ਹੋਏ, ਇੱਕ ਕੋਈ ਟਿਊਬਵੈਲ ਕਨੈਕਸ਼ਨ ਦਿੱਤਾ ਹੋਏ, ਇੱਕ ਕੋਈ ਨਵਾਂ ਸਕੂਲ ਬਣਾਇਆ ਹੋਏ, ਕੁਛ ਨਹੀਂ। ਤੇ ਕਹਿੰਦੇ ਕੀ ਸੀ? ਬੀਬੀ ਬੀਬੀਆਂ ਬੈਠੀਆਂ, ਕਹਿੰਦੇ ਕੀ ਸੀ? ਹਜ਼ਾਰ ਰੁਪਿਆ ਹਰ ਬੀਬੀ ਨੂੰ ਮਹੀਨੇ ਦਾ ਦੇਵਾਂਗੇ। ਹੁਣ ਤਾਂ ਛਿਆਲੀ ਹਜ਼ਾਰ ਰੁਪਿਆ ਹੋ ਗਿਆ ਤੁਹਾਡਾ ਜਿਹੜਾ ਬਕਾਇਆ, ਛਿਆਲੀ ਹਜ਼ਾਰ ਰੁਪਿਆ। ਕੀ ਕਹਿੰਦੇ ਸੀ? ਓਲਡ ਏਜ ਪੈਨਸ਼ਨ ਪੱਚੀ ਸੌ ਕਰ ਦਾਂਗੇ। ਕਹਿੰਦੇ ਸੀ ਪੰਦਰਾਂ ਮੈਡੀਕਲ ਕਾਲਜ ਅਸੀਂ ਬਣਾਵਾਂਗੇ, ਤੁਹਾਡੇ ਜ਼ਿਲ੍ਹੇ 'ਚ ਵੀ ਬਣਾਤਾ ਮੈਡੀਕਲ ਕਾਲਜ ਮਸਤੂਆਣਾ ਸਾਹਿਬ। ਉਦਘਾਟਨ ਜਿੰਨੇ ਮਰਜ਼ੀ ਕਰ ਲਓ, ਇੱਕ ਪੰਜਾਬ ਚੀਜ਼ ਨਹੀਂ, ਇੱਕ ਪੰਜਾਬ ਚੀਜ਼ ਨਹੀਂ, ਇੱਕ ਚੀਜ਼ ਨਹੀਂ ਦੱਸ ਸਕਦੇ। ਪੰਜ ਸਾਲ ਖਰਾਬ ਹੋ ਗਏ, ਪੰਜ ਸਾਲ ਲੁੱਟੀ ਜਾਂਦੇ ਆ। ਆ ਜਿਹੜੇ ਇਸ਼ਤਿਹਾਰ ਹੈ ਜਿਹੜਾ ਤੁਸੀਂ ਦੇਖਦੇ ਹੋ ਹਰ ਕੰਧ 'ਚ ਲੱਗੇ ਐ, ਇੱਥੇ ਨਹੀਂ ਲੱਗੇ। ਤੁਸੀਂ ਤਾਮਿਲਨਾਡੂ ਚਲੇ ਜਾਓ, ਕੇਰਲਾ ਚਲੇ ਜਾਓ, ਉੱਥੇ ਵੀ ਕੰਧਾਂ ਤੇ ਤੇ ਬੋਰਡਾਂ ਤੇ ਕੇਜਰੀਵਾਲ ਦੀ ਫੋਟੋ ਲੱਗੀ ਹੈ ਆਮ ਆਦਮੀ ਪਾਰਟੀ ਦੀ। ਪੈਸਾ ਤੁਹਾਡਾ ਲੱਗ ਰਿਹਾ ਹੈ, ਇੱਕ ਹਜ਼ਾਰ ਕਰੋੜ ਰੁਪਇਆ ਹਰ ਸਾਲ ਆ ਇਸ਼ਤਿਹਾਰਾਂ ਤੇ ਹਿੰਦੁਸਤਾਨ ਦੇ ਕੋਨੇ-ਕੋਨੇ ਆਮ ਆਦਮੀ ਪਾਰਟੀ ਨੂੰ ਖੜਾ ਕਰਨ ਵਾਸਤੇ ਲਾ ਰਹੇ ਹੈ। ਤੇ ਕਹਿੰਦੇ ਆ ਸਾਡੇ ਕੋਲੇ ਹਜ਼ਾਰ ਰੁਪਇਆ ਦੇਣ ਵਾਸਤੇ ਪੈਸਾ ਹੈ ਨਹੀਂ, ਆਟਾ ਦਾਲ ਬੰਦ ਕਰ ਦਿੱਤਾ ਉਹਨੂੰ ਦੇਣ ਵਾਸਤੇ ਪੈਸਾ ਹੈ ਨਹੀਂ, ਡਿਵੈਲਪਮੈਂਟ ਕਰਨ ਵਾਸਤੇ ਪੈਸਾ ਹੈ ਨਹੀਂ, ਪਰ ਚਾਰ ਹਜ਼ਾਰ ਕਰੋੜ ਖਰਚਣ ਵਾਸਤੇ ਹੈਗਾ। ਆ ਜਿਹੜਾ ਕੇਜਰੀਵਾਲ ਹੈ, ਤਕਰੀਬਨ ਦੋ ਸੌ ਪੁਲਿਸ ਵਾਲਾ ਪੰਜਾਬ ਦਾ ਦਿੱਲੀ ਇਹਦੀ ਰੱਖਿਆ ਵਾਸਤੇ ਹੈ। ਪੰਜਾਬ ਦਾ ਹੈਲੀਕਾਪਟਰ, ਪੰਜਾਬ ਦੀ ਗੱਲਾਂ ਜਿੱਥੇ ਹਿੰਦੁਸਤਾਨ ਜਾਂਦਾ ਹੈ, ਖਰਚਾ ਪੰਜਾਬ ਸਰਕਾਰ ਭਰਦੀ ਹੈ, ਇਹ ਸ਼ੋਅ ਕਰਦੇ ਹੈ। ਮੈਂ ਬੇਨਤੀ ਕਰਨ ਆਇਆ ਇਸ ਕਰਕੇ ਕਿਉਂਕਿ ਸੰਗਰੂਰ ਇੱਕ ਇਹੋ ਜਿਹਾ ਜ਼ਿਲ੍ਹਾ ਹੈ, ਸੰਗਰੂਰ ਬਰਨਾਲਾ, ਸਰਕਾਰਾਂ ਤੁਸੀਂ ਬਣਾਉਣੇ ਹੋ, ਤੁਸੀਂ ਤੂਫਾਨ ਖੜਾ ਕਰਦੇ ਹੋ ਜਿਹੜਾ ਪੂਰੇ ਹਿੰਦੁਸਤਾਨ 'ਚ ਪੰਜਾਬ 'ਚ ਫੈਲ ਜਾਂਦਾ ਹੈ। ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਦਾ, ਅਕਾਲੀ ਦਲ ਦਾ ਤੂਫਾਨ ਖੜਾ ਕਰ ਦਿਓ, ਬਚਣਾ ਜੇ ਆਪਾਂ ਬਚਣਾ ਹੈ।
ਬੋਲੇ ਸੋ ਨਿਹਾਲ।
ਅੱਜ ਮੈਂ ਜਦੋਂ ਆ ਰਿਹਾ ਸੀ, ਅੱਜ ਜਦੋਂ ਮੈਂ ਆ ਰਿਹਾ ਸੀ, ਅੱਜ ਜਦੋਂ ਮੈਂ ਆ ਰਿਹਾ ਸੀ, ਜਦੋਂ ਮੈਂ ਲੌਂਗੋਵਾਲ ਪਿੰਡ 'ਚ ਵੜਿਆ ਤੇ ਬੱਸਾਂ ਦੀਆਂ ਲਾਈਨਾਂ ਦੇਖੀਆਂ, ਲੋਕਾਂ ਦੇ ਵਰਕਰਾਂ ਦਾ ਜੋਸ਼ ਦੇਖਿਆ, ਜਿੱਥੋਂ ਜਾ ਰਿਹਾ ਸੀ ਵਰਕਰ ਰੁਕ ਰੁਕ ਕੇ ਹੱਥ ਮਿਲਾ ਰਹੇ ਸੀ। ਮੇਰੇ ਨਾਲ ਕੋਈ ਦਿੱਲੀਓਂ ਬੰਦਾ ਆਇਆ, ਮੈਂ ਕਿਹਾ ਅਗਲੀ ਸਰਕਾਰ ਬਣੂਗੀ ਅਕਾਲੀ ਦਲ ਦੀ, ਕਿਉਂਕਿ ਸੰਗਰੂਰ ਵਾਲਿਆਂ ਨੇ ਫੈਸਲਾ ਕਰ ਲਿਆ, ਹੁਣ ਤਾਂ ਪੱਕੀ ਬਣ ਜਾਣੀ ਹੈ। ਯਾਰ ਯਾਦ ਕਰੋ ਅਕਾਲੀ ਦਲ ਦੀ ਸਰਕਾਰ। ਮੈਂ ਕਿਸਾਨ ਭਰਾਵਾਂ ਨੂੰ ਪੁੱਛਣਾ ਚਾਹਣਾ, ਤੁਹਾਡੇ ਇੱਥੇ ਟਿਊਬਵੈਲ ਕਨੈਕਸ਼ਨ ਸਾਰਿਆਂ ਨੇ, ਤੁਹਾਡੇ ਕੋਲੇ ਟਿਊਬਵੈਲ ਕਨੈਕਸ਼ਨ ਹੈ ਨਾ? ਮੈਂ ਤੁਹਾਨੂੰ ਇੰਨਾ ਕਹਿਣਾ, ਪੰਦਰਾਂ ਲੱਖ ਟਿਊਬਵੈਲ ਕਨੈਕਸ਼ਨ ਪੰਜਾਬ ਦੇ ਆ, ਸਾਢੇ ਤੇਰਾਂ ਲੱਖ ਅਕਾਲੀ ਦਲ ਨੇ ਦਿੱਤੇ ਆ। ਪਰ ਮੈਂ ਹੁਣ ਕਹਿਣਾ ਚਾਹਣਾ, ਜਿਹੜੇ ਮੇਰੇ ਵੀਰਾਂ ਕੋਲੇ ਟਿਊਬਵੈਲ ਕਨੈਕਸ਼ਨ ਨਹੀਂ ਹੈ, ਅਕਾਲੀ ਦਲ ਦੀ ਸਰਕਾਰ ਬਣਾ ਦਿਓ, ਡੇਢ ਸਾਲ ਰਹਿ ਗਿਆ, ਪਹਿਲੇ ਹੀ ਹਫਤੇ ਸਾਰਿਆਂ ਨੂੰ ਟਿਊਬਵੈਲ ਕਨੈਕਸ਼ਨ ਦੇ ਦਾਂਗੇ। ਆਟਾ ਦਾਲ ਸਕੀਮ ਬੰਦ ਕਰਤੀ ਇਹਨਾਂ ਨੇ। ਆ ਜਿਹੜਾ ਕਣਕ ਆ ਰਹੀ ਆ ਸੈਂਟਰ ਦੀ ਹੈ, ਆਟ ਪੰਜਾਬ ਵਾਲੇ ਨਹੀਂ ਦੇ ਰਹੇ। ਜਿਸ ਦਿਨ ਸਰਕਾਰ ਚਾਲੂ ਹੋ ਗਈ ਉਸੇ ਦਿਨ ਤੋਂ ਫਿਰ ਤੋਂ ਆਟਾ ਦਾਲ ਸਕੀਮ ਸ਼ੁਰੂ ਹੋਊਗੀ, ਫਿਰ ਤੋਂ ਸ਼ਗਨ ਮਿਲਣੇ ਸ਼ੁਰੂ ਹੋਣਗੇ, ਫਿਰ ਤੋਂ ਲੜਕੀਆਂ ਨੂੰ ਸਾਈਕਲ ਦਿੱਤੇ ਜਾਣਗੇ ਪੜਨ ਵਾਸਤੇ। ਤੇ ਵੱਡੀ ਗੱਲ ਕਰਦਾ, ਵੱਡੇ ਬਾਦਲ ਸਾਹਿਬ ਨੇ ਐਸਸੀ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਛੇ ਸੌ ਕਰੋੜ ਰੁਪਏ ਲਾਉਂਦੇ ਸੀ, ਕਾਲਜਾਂ ਵਿੱਚ ਪੜ੍ਹਾਈ ਮੁਫਤ ਸੀ, ਜਿਹੜੀ ਆ ਕਾਂਗਰਸ ਤੇ ਝਾੜੂ ਵਾਲੇ ਨੇ ਬੰਦ ਕਰ ਦਿੱਤੀ। ਐਸਸੀ ਬੱਚਿਆਂ ਨੂੰ ਮੈਂ ਵਿਸ਼ਵਾਸ ਦਿਵਾਉਣਾ, ਡੇਢ ਸਾਲ ਰਹਿ ਗਿਆ, ਉਹਦੇ ਬਾਅਦ ਸਰਕਾਰ ਆਉਣ ਤੇ ਸਾਰੇ ਬੱਚਿਆਂ ਦੀ ਕੋਈ ਵੀ ਕਾਲਜ ਹੋਏ ਪੜ੍ਹਾਈ ਮੁਫਤ ਹੋਊਗੀ।
ਬੋਲੇ ਸੋ ਨਿਹਾਲ।
ਜਿਵੇਂ ਬਾਪੂ ਬਾਦਲ ਮੈਡੀਕਲ ਕਾਰਡ ਦਿੰਦੇ ਸੀ, ਜਿਹਦੇ ਨਾਲ ਤੁਸੀਂ ਪੰਜ ਸੱਤ ਲੱਖ ਦਾ ਇਲਾਜ ਕਿਤੇ ਮਰਜ਼ੀ ਹਸਪਤਾਲ ਕਰਾ ਸਕਦੇ ਸੀ, ਤੇ ਉਹ ਬੰਦ ਕਰ ਦਿੱਤਾ, ਉਹ ਫਿਰ ਤੋਂ ਚਾਲੂ ਹੋਊਗਾ। ਫਿਰ ਤੋਂ ਤੁਹਾਡੇ ਪਿੰਡਾਂ ਜਾ ਕੇ ਸੰਗਤ ਦਰਸ਼ਨ ਹੋਣਗੇ। ਤੇ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜਿਹੜੇ ਸਰਪੰਚ ਵੀ ਬਣਿਆ, ਕੁਝ ਵੀ ਬਣਿਆ, ਇਹਨਾਂ ਤੋਂ ਦੁਆਨੀ ਨਹੀਂ ਲੈਣੀ ਆਪਾਂ, ਇਹਨਾਂ ਝਾੜੂ ਵਾਲਿਆਂ ਤੋਂ ਦੁਆਨੀ ਨਹੀਂ ਲੈਣੀ। ਮੈਂ ਤੁਹਾਨੂੰ ਇਹ ਨਾ ਤਾਂ ਦੇਣਗੇ ਦੇਣਗੇ ਵੀ ਨਹੀਂ ਮੈਂ ਤੁਹਾਨੂੰ, ਪਰ ਮੈਂ ਤੁਹਾਨੂੰ ਇੰਨਾ ਦੱਸ ਦਿੰਦਾ, ਡੇਢ ਸਾਲ ਬਾਅਦ ਚਾਅ ਪੂਰੇ ਕਰ ਦੂੰਗਾ, ਚਾਅ ਪੂਰੇ ਕਰ ਦੂੰਗਾ।